ਅਧਿਆਪਕ ਸਾਹਿਬਾਨਾਂ ਲਈ ਲੱਕ ਦਰਦ ਵਾਸਤੇ ਤਿੰਨ ਕਸਰਤਾਂ। ਜਦੋਂ ਅਧਿਆਪਕ ਸਾਹਿਬਾਨ ਲੰਮੇ ਸਮੇਂ ਲਈ ਖੜ੍ਹ ਕੇ ਪੜ੍ਹਾਉਂਦੇ ਨੇ, ਉਹਨਾਂ ਦੇ ਲੱਕ ਦੇ ਵਿੱਚ ਜੋ ਦਰਦ ਹੈ ਉਹ ਸ਼ੁਰੂ ਹੋ ਜਾਂਦਾ, ਕਿਉਂਕਿ ਲੰਬਰ ਸਪਾਈਨ ਸਟ੍ਰੇਟ ਹੋ ਜਾਂਦੀ ਹੈ। ਜਾਂ ਫਿਰ ਜਿਹੜੇ ਲੋਕ ਬੈਠ ਕੇ ਲੰਮੇ ਸਮੇਂ ਲਈ ਕੰਮ ਕਰਦੇ ਆ, ਜਿਹੜੇ ਬੈਂਕ 'ਚ ਲੋਕ ਜੌਬ ਕਰਦੇ ਆ, ਉਹਨਾਂ ਦੇ ਵੀ ਇਹ ਸਮੱਸਿਆ ਨਿਕਲ ਕੇ ਜ਼ਿਆਦਾ ਆਉਂਦੀ ਹੈ, ਲੰਬਰ ਸਪਾਈਨ ਸਟ੍ਰੇਟ ਹੋ ਜਾਂਦੀ ਹੈ। ਸੋ ਉਸ ਨੂੰ ਠੀਕ ਕਰਨ ਲਈ ਸਿਰਫ ਤਿੰਨ ਕਸਰਤਾਂ ਆਪਾਂ ਤੁਹਾਡੇ ਲਈ ਲੈ ਕੇ ਆਏ ਆ ਔਰ ਇਹ ਵੀਡੀਓ ਅਧਿਆਪਕ ਸਾਹਿਬਾਨ ਤੁਹਾਡੇ ਕੋਈ ਜਾਣਕਾਰ ਹੋਣ ਤਾਂ ਉਹਨਾਂ ਨੂੰ ਸ਼ੇਅਰ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ, this is Dr.Gursher Singh Sran. ਬਹੁਤ ਆਸਾਨ ਤਰੀਕੇ ਨਾਲ ਆਪਾਂ ਲੱਕ ਦਰਦ ਨੂੰ ਘਰ ਦੇ ਵਿੱਚ ਠੀਕ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇੱਕ ਸਿਰਹਾਣਾ ਔਰ ਉਸ ਦੇ ਉੱਪਰ ਇੱਕ ਹੌਟ ਪੈਕ ਰੱਖਣਾ ਹੈ ਆਪਾਂ ਗਰਮ ਕਰਕੇ। ਇਸ ਨੂੰ 3 ਦਿਨ ਤੁਸੀਂ ਸਵੇਰੇ ਸ਼ਾਮ 10-10 ਮਿੰਟ ਲਈ ਲੱਕ ਦੇ ਹੇਠਾਂ ਰੱਖਣਾ ਹੈ ਔਰ ਲੰਬੇ ਇਦਾਂ ਲੱਕ ਦੇ ਉੱਪਰ ਰੱਖ ਕੇ ਪੈ ਜਾਣਾ ਹੈ ਔਰ ਇਸ ਨੂੰ ਤੁਸੀਂ ਜਦੋਂ 10 ਮਿੰਟ ਹੋ ਗਿਆ, ਇਸ ਕੱਢ ਦੇਣਾ ਹੈ ਔਰ then side ਲੈ ਕੇ ਇਦਾਂ ਤੁਸੀਂ ਪੈ ਜਾਓਗੇ। ਇਹ ਹੋ ਗਈ ਤੁਹਾਡੀ ਪਹਿਲੇ 2 ਤੋਂ 3 ਦਿਨ ਲਈ ਕਸਰਤ। ਹੁਣ ਜਿਹੜੀ ਮੇਨ ਐਕਸਰਸਾਈਜ਼ ਹੈ, ਉਹ ਹੈਗੀ ਆ ਤੁਹਾਡੀ ਪਹਿਲੇ ਨੰਬਰ ਤੇ ਟਰੰਕ ਰੋਟੇਸ਼ਨ। ਤੁਸੀਂ ਦੋਨੋਂ ਗੋਡੇ ਮੋੜ ਲਓਗੇ ਔਰ ਦੋਨੋਂ ਗੋਡੇ 90 ਡਿਗਰੀ ਤੇ ਟਰਨ ਕਰ ਲੈਣੇ ਆ ਔਰ ਗਰਦਨ ਇੱਕ ਸਾਈਡ ਲੈ ਜਾਣੀ ਹੈ ਇਦਾਂ ਕਰਕੇ। ਇਸ ਜਗ੍ਹਾ ਤੇ ਇੱਥੇ ਬਹੁਤ ਜ਼ਿਆਦਾ ਖਿੱਚ ਪਏਗੀ, 15 ਸੈਕਿੰਡ ਹੋਲਡ, ਫਿਰ ਨਾਲ ਦੀ ਨਾਲ ਹੀ ਦੂਸਰੀ ਸਾਈਡ, ਫਿਰ ਇੱਥੇ ਖਿੱਚ ਪਏਗੀ, 15 ਸੈਕਿੰਡ ਹੋਲਡ। ਇਹ ਹੋ ਗਈ ਟਰੰਕ ਰੋਟੇਸ਼ਨ ਐਕਸਰਸਾਈਜ਼। ਇਸ ਦੇ ਤੁਸੀਂ 5 ਸੈੱਟ ਲਾਉਣੇ ਆ। ਇੱਕ ਸੈੱਟ ਤੁਹਾਨੂੰ ਲਾ ਕੇ ਦਿਖਾਇਆ। ਦੂਜੀ ਐਕਸਰਸਾਈਜ਼, ਦੋਨੋਂ ਗੋਡੇ ਫੜ ਕੇ ਛਾਤੀ ਦੇ ਨਾਲ ਲਾ ਦੇਣੇ ਆ ਔਰ ਇੱਥੇ ਆਪਾਂ 15 ਸੈਕਿੰਡ ਹੋਲਡ ਕਰਨਾ, ਫਿਰ ਆਪਾਂ ਛੱਡ ਦੇਣਾ। ਇਸ ਦੇ ਵੀ ਤੁਸੀਂ 5 ਸੈੱਟ ਲਾਉਣੇ ਆ। ਲਾਸਟ ਜਿਹੜੀ ਐਕਸਰਸਾਈਜ਼ ਹੈ, ਉਸ ਦੇ ਲਈ ਤੁਸੀਂ ਉਲਟੇ ਲੇਟ ਜਾਓਗੇ ਔਰ ਦੋਨੋਂ ਹੱਥ ਜਿਹੜੇ ਆਪਣੇ ਮੋਢਿਆਂ ਦੇ ਥੱਲੇ ਰੱਖਣੇ ਆ ਔਰ ਹੌਲੀ ਹੌਲੀ ਉੱਪਰ ਉੱਠਣ ਦੀ ਕੋਸ਼ਿਸ਼ ਕਰਨੀ, ਹਾਫ ਕੋਬਰਾ। ਇੱਥੇ ਆਪਾਂ 5 ਸੈਕਿੰਡ ਹੋਲਡ ਔਰ then ਆਪਾਂ ਥੱਲੇ ਚਲੇ ਜਾਣਾ। ਹੌਲੀ ਹੌਲੀ ਤੁਸੀਂ ਦੇਖੋਗੇ, ਇੱਕ ਦਿਨ ਜਦੋਂ ਤੁਸੀਂ ਫੁੱਲ ਕੋਬਰਾ ਕਰਨ ਲੱਗ ਜਾਓਗੇ ਤਾਂ ਤੁਹਾਨੂੰ ਆਰਾਮ ਆਉਣਾ ਵੀ ਸ਼ੁਰੂ ਹੋ ਜਾਏਗਾ। ਪਹਿਲਾਂ 10 ਦਿਨ ਹਾਫ ਕੋਬਰਾ ਕਰੋਗੇ, ਤੁਸੀਂ ਦੇਖੋਗੇ ਤਿੰਨ ਕਸਰਤਾਂ ਨਾਲ ਹੌਟ ਪੈਕ ਨਾਲ ਜਿਹੜੀ ਤੁਹਾਡੀ ਸਿਰਹਾਣਾ ਰੱਖਣਾ ਤੁਸੀਂ ਸਵੇਰੇ ਸ਼ਾਮ 10-10 ਮਿੰਟ ਲਈ, ਤੁਸੀਂ ਦੇਖੋਗੇ ਲੱਕ ਦਰਦ ਨੂੰ ਘਰ ਦੇ ਵਿੱਚ ਤੁਸੀਂ ਆਸਾਨ ਕਸਰਤਾਂ ਨਾਲ ਠੀਕ ਕਰ ਲਿਆ ਹੈ। ਸਤਿ ਸ਼੍ਰੀ ਅਕਾਲ ਜੀ।